ਵਾਰਡ ਨੰਬਰ ਗਿਆਰਾਂ ਦੇ ਵਿੱਚ ਆਪਾਂ ਖੜੇ ਆ। ਦਸਾਂ ਸਾਲਾਂ ਬਾਅਦ ਜਿਹੜੀ ਆ ਇਸ ਸ਼ਹਿਰ ਦੀ ਜਿਹੜੀ ਆ ਚੋਣ ਹੋਣ ਜਾ ਰਹੀ ਆ। ਅ, ਜਦੋਂ ਹੀ ਚੋਣ ਦਾ ਐਲਾਨ ਹੁੰਦਾ ਏ ਤਾਂ ਹਰ ਜਿਹੜੇ ਉਮੀਦਵਾਰ ਆਪਣੇ ਜਿਹੜੇ ਕਾਗਜ਼ ਭਰਦੇ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਚਿਰ ਤੋਂ ਜਿਹੜੀ ਮਿਹਨਤ ਕੀਤੀ ਹੁੰਦੀ ਆ, ਤਾਂ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਹੁੰਦੀ ਆ ਕਿ ਜਿਹੜੀ ਪਾਰਟੀ ਆ ਅੱਜ ਸਾਨੂੰ ਟਿਕਟ ਦੇ ਨਾਲ ਨਵਾਜੂਗੀ। ਪਰ ਜਦੋਂ ਟਿਕਟ ਨਹੀਂ ਮਿਲਦੀ ਤਾਂ ਉਸ ਕੈਂਡੀਡੇਟ ਦੇ, ਉਸ ਉਮੀਦਵਾਰ ਦੇ ਚਿਹਰੇ ਤੇ ਜਿਹੜੀ ਆ ਉਹ ਉਦਾਸੀ ਜਿਹੜੀ ਆ ਛਾ ਜਾਂਦੀ ਆ। ਤਾਂ ਫਿਰ ਉਹ ਉਮੀਦਵਾਰ ਆਪਣਾ ਇੱਕ ਫੈਸਲਾ ਕਰਦਾ ਏ, ਆਜ਼ਾਦ ਉਮੀਦਵਾਰ ਵਜੋਂ ਜਿਹੜਾ ਉਹ ਚੋਣ ਅ, ਲੜਨ ਦਾ ਫੈਸਲਾ ਕਰ ਲੈਂਦਾ ਏ। ਇਸੇ ਤਰ੍ਹਾਂ ਸਾਡੇ ਨਾਲ ਯਾ- ਅ, ਵਾਰਡ ਨੰਬਰ ਗਿਆਰਾਂ ਤੋਂ ਅ, ਨਿਰਵੈਲ ਸਿੰਘ ਜੀ ਆ, ਜਿਹੜੇ ਇਸ ਟਿਕਟ ਦੇ ਦਾਅਵੇਦਾਰ ਸੀ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ। ਹੁਣ ਉਹਨਾਂ ਨੇ ਆਪਣੀ ਜਗ੍ਹਾ ਤੇ ਕਿਸੇ ਭੈਣ ਨੂੰ ਜਿਹੜੀ ਚੋਣ ਲੜਾਉਣ ਦਾ ਜਿਹੜਾ ਇਰਾਦਾ ਬਣਾਇਆ ਹੈ। ਕਿਉਂ ਬਾਗੀ ਸੁਰਾਂ ਉੱਠੀਆਂ ਨੇ, ਕੀ ਕਾਰਨ ਹੈ ਕਿ ਉਹਨਾਂ ਨੂੰ ਆਜ਼ਾਦ ਜਿਹੜੀ ਉਮੀਦਵਾਰ ਵਜੋਂ ਚੋਣ ਲੜਨੀ ਪੈ ਰਹੀ ਆ, ਉਹ ਸਾਰੀਆਂ ਅੱਜ ਆਪਾਂ ਜਿਹੜੀਆਂ ਗੱਲਾਂ ਬਾਤਾਂ। ਸਰ, ਕਾਫੀ ਲੰਮੇ ਸਮੇਂ ਤੋਂ ਤੁਸੀਂ ਪਾਰਟੀ ਦੀ ਸੇਵਾ ਕੀਤੀ ਹੈ। ਉਹਨਾਂ ਦਿਨਾਂ 'ਚ ਪਾਰਟੀ ਦਾ ਤੁਸੀਂ ਝੰਡਾ ਚੁੱਕਿਆ ਸੀ ਜਦੋਂ ਲੋਕ ਡਰਦੇ ਸੀ ਅਕਾਲੀ ਤੇ ਕਾਂਗਰਸੀਆਂ ਦੇ ਸਾਹਮਣੇ ਖਲੋਣ ਤੋਂ। ਤੁਸੀਂ ਉਹਨਾਂ ਦਿਨਾਂ 'ਚ ਪਾਰਟੀ ਦਾ ਝੰਡਾ ਚੁੱਕਿਆ ਸੀ। ਅੱਜ ਕਿਉਂ ਤੁਸੀਂ ਅਹ, ਬਾਗੀ ਹੋਏ ਜੋ ਪਾਰਟੀ ਤੋਂ?
ਬਾਗੀ ਹੋਣ ਦਾ ਕਾਰਨ ਇਹੋ ਹੈ ਜੀ, ਮੈਂ ਪਾਰਟੀ ਨੇ ਜੋ ਅਹ, ਕਾਫੀ ਚਿਰ ਤੋਂ ਪਾਰਟੀ ਦੇ ਨਾਲ ਵਰਕ ਕਰ ਰਿਹਾ ਸੀ। ਜਦੋਂ ਵੀ ਪਾਰਟੀ ਨੂੰ ਮੇਰੀ ਲੋੜ ਪਈ, ਮੈਂ ਅਹ, ਅਹ, ਜਾਂਦਾ ਰਿਹਾ। ਪਰ ਜਦੋਂ ਟਿਕਟਾਂ ਵੰਡਣ ਦੀ ਗੱਲ ਆਈ, ਮੈਂ ਜਿਸ ਅਹ, ਬੰਦੇ ਨੂੰ ਕਹਿੰਦਾ ਸੀ ਮੈਂ ਇਹਨੂੰ ਟਿਕਟ ਦਿੱਤੀ ਜਾਵੇ, ਪਰ ਉਹਨਾਂ ਨੇ ਇਹਨੂੰ ਟਿਕਟ ਨਹੀਂ ਦਿੱਤੀ। ਤੇ ਟਿਕਟ ਦਾ ਨਾ ਦੇਣ ਕਾਰਨ ਤੇ ਮੈਨੂੰ ਆਜ਼ਾਦ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਨਾ ਪਿਆ। ਇਸ ਕਰਕੇ ਤੇ ਜੋ ਵੀ ਆ ਲੋਕਾਂ ਦਾ ਫਤਵਾ ਮਿਲ ਗਈ ਸਾਡੇ ਅਹ, ਤਿੰਨ ਸਾਲ ਤੋਂ ਮੈਂ ਵਾਰਡ ਦੇ ਵਿੱਚ ਕੰਮ ਕਰ ਰਿਹਾ। ਇਹ ਸਾਰੇ ਲੋਕਾਂ ਨੂੰ ਪਤਾ ਵਾ, ਸਾਰੀ ਜਿਹੜੀ ਟੀ- ਮੇਰੀ ਟੀਮ ਆ ਮੇਰੇ ਨਾਲ ਚੱਲਦੀ ਪਈ ਆ। ਤੇ ਆਉ- ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਲੱਗ ਜੂਗਾ ਵੀ ਜਿਹਨੂੰ ਜਿਸ ਬੰਦੇ ਨੂੰ ਟਿਕਟ ਦਿੱਤੀ ਗਈ ਆ, ਉਹ ਟਿਕਟ ਕੱਢਣ ਦੇ ਕਾਬਿਲ ਹੈਗਾ ਵੀ ਹੈ ਕਿ ਨਹੀਂ। ਇਸ ਕਰਕੇ ਮੈਨੂੰ ਇਹ ਚੱਲਣਾ ਪਿਆ ਜੀ।
ਅ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤਿੰਨ ਸਾਲ ਤੋਂ ਤੁਸੀਂ ਵਾਰਡ ਦੇ ਵਿੱਚ ਮਿਹਨਤ ਕਰਦੇ ਪਏ ਜੋ, ਲੋਕਾਂ ਦੀ ਅ, ਹਰ ਜਿਹੜੀ ਇਹ ਮੰਗ ਹੈ ਕਿ ਨਿੱਕੀਆਂ ਨਿੱਕੀਆਂ ਜਿਹੜੀਆਂ ਡਿਮਾਂਡਾਂ ਹੁੰਦੀਆਂ ਨੇ ਉਹ ਤੁਸੀਂ ਪੂਰੀਆਂ ਕਰਦੇ ਸੀ, ਪਰ ਐਮਐਲਏ ਸਾਹਿਬ ਨੂੰ ਇਹ ਨਜ਼ਰ ਨਹੀਂ ਆਇਆ ਕਿ ਇਹ ਜਿਹੜਾ ਸਾਡਾ ਕੈਂਡੀਡੇਟ ਆ ਇਹ ਸਖਤ ਮਿਹਨਤ ਕਰਦਾ ਪਿਆ ਕਿ ਟਿਕਟ ਇਹਨੂੰ ਦਈਏ?
ਇਹ ਤੇ ਇਹ ਹੁਣ ਹਾਈ ਕਮਾਂਡ ਨੂੰ ਪਤਾ ਹੈਗਾ ਜੀ, ਜਾਂ ਇਹਨਾਂ ਨੇ ਟਿਕਟਾਂ ਵੰਡਣਾ ਜ- ਵੰਡੀਆਂ ਜਿਨ੍ਹਾਂ ਨੇ, ਉਹਨਾਂ ਨੂੰ ਪਤਾ ਚਾਹੀਦਾ ਕਿ ਇਹ ਬੰਦਾ ਮਿਹਨਤ ਕਰਦਾ ਪਿਆ। ਪਹਿਲਾਂ ਪਹਿ- ਸਭ ਤੋਂ ਪਹਿਲੀ ਗੱਲ, ਜਦੋਂ ਇਹ- ਇਹ ਵਾਰਡ ਬੰਦੀ ਹੋਈ, ਇਹ ਵਾਰਡ ਬੰਦੀ ਇਹਨਾਂ ਕੋਲ ਜਨਰਲ ਜੇ ਹੁੰਦੀ ਤੇ ਫਿਰ ਤੇ ਕੋਈ ਇੱਥੇ ਇਸ਼ੂ ਨਹੀਂ ਹੋਣਾ, ਕਿਉਂਕਿ ਸਾਰੀ ਮਤਲਬ ਕਿ ਕਾਂਗਰਸ ਅਕਾਲੀ ਸਾਰੇ ਆਪਣੇ ਨਾਲ ਤੁਰਨੇ ਸੀ।
ਸਾਰੇ ਆਪਣੇ ਬ੍ਰਦਰ ਟੀਮ ਸੀ ਇੱਕ, ਉਹ ਉਹਨਾਂ ਨੇ ਮੈਨੂੰ ਪਹਿਲਾਂ ਕਿਹਾ ਸੀ ਜੇ ਤੈਨੂੰ ਟਿਕਟ ਮਿਲਦੀ ਹੈ ਤੇਰੇ ਨਾਲ ਤੁਰਾਂਗੇ।
ਹੂੰ
ਕਲੀਨ ਸੀ, ਮਤਲਬ ਕਿ ਕੋਈ ਵੀ ਨਹੀਂ ਆਪਣੇ ਸਾਹਮਣੇ ਆਉਣਾ ਸੀ, ਸ਼ਾਇਦ ਆਪਾਂ ਵੈਸੇ ਹੀ ਅਹ, ਚੁਣੇ ਜਾਂਦੇ, ਸ- ਸਰਬਸੰਮਤੀ ਨਾਲ ਚੁਣੇ ਜਾਂਦੇ।
ਹੂੰ
ਪਰ ਉਸ ਤੋਂ ਬਾਅਦ ਇਹ ਜੋ ਵੀ ਹੋਇਆ ਇਹ ਇਹ ਟੀਮ ਨੇ ਜੋ- ਜਿਹੜੀ ਹਾਈ ਕਮਾਂਡ ਦੀ ਟੀਮ ਉਹਨੇ ਫੈਸਲਾ ਲਿਆ, ਉਹਨਾਂ ਨੂੰ ਪਤਾ ਹੋਏਗਾ ਹੁਣ ਵੀ ਉਹ ਉਹ ਉਮੀਦਵਾਰ ਕੀ ਕਰ ਸਕਦਾ ਵਾ।
ਨਿਰਵੈਲ ਸਿੰਘ ਜੀ, ਜਦੋਂ ਵੀ ਕੋਈ ਅ, ਪਾਰਟੀ ਕਿਸੇ ਨੂੰ ਟਿਕਟ ਦਿੰਦੀ ਹੈ, ਇੱਕ ਆਪਣੇ ਤੌਰ ਤੇ ਸਰਵਾ ਜ਼ਰੂਰ ਅ, ਕਰਵਾਉਂਦੇ ਨੇ ਕਿ ਇਹ ਜਿਹੜਾ ਕੈਂਡੀਡੇਟ ਨੂੰ ਅਸੀਂ ਟਿਕਟ ਦੇ ਰਹੇ ਹਾਂ ਕਿ ਇੱਥੋਂ ਟਿਕਟ ਕੱਢੇਗਾ, ਜਿੱਤੇਗਾ ਕਿ ਨਹੀਂ ਜਿੱਤੇਗਾ। ਕੀ ਅ, ਹਾਈ ਕਮਾਂਡ ਨੇ ਇਹ ਇਸ ਗੱਲ ਨੂੰ ਮੱਦੇਨਜ਼ਰ ਨਹੀਂ ਰੱਖਿਆ, ਸਰਵਾ ਨਹੀਂ ਕਰਵਾਇਆ ਕਿ ਇੱਥੋਂ ਟਿਕਟ ਕੌਣ ਕੱਢਦਾ ਹੈ?
ਹਾਂਜੀ, ਇਹ ਗੱਲ ਤੇ ਮੈਂ ਬਾਰ-ਬਾਰ ਕਹਿੰਦਾ ਰਿਹਾ ਵੀ ਸਰਵੇ ਕਰਾਓ ਵੀ ਅ, ਅ, ਜ- ਜਿਹੜੀ ਵਾਰ ਦਾ ਵੀ ਸਾਨੂੰ ਟਿਕਟ ਸਰਵੇ ਤੇ ਜੇ ਸਰਵੇ ਕਰਾਉਂਦੇ ਫਿਰ ਇਹਨਾਂ ਨੂੰ ਆਪੇ ਪਤਾ ਲੱਗ ਜਾਣਾ ਸੀ ਸਰਵੇ ਦੇ ਵਿੱਚ ਕੌਣ ਹੈ, ਕਿਉਂਕਿ ਸਾਰਾ ਸ਼ਹਿਰ, ਮੈਂ ਇੱਕ ਵਾਰ ਤੋਂ ਨਹੀਂ ਕਹਿੰਦਾ, ਨਿਰਵੈਲ ਸਿੰਘ ਦਾ ਇੱਕ ਇਹੋ ਜਿਹਾ ਨਾਮ ਆ, ਚਲੋ ਪੱਚੀ ਵਾਰਡਾਂ ਹੈ, ਪੱਚੀ ਵਾਰਡਾਂ ਦੇ ਵਿੱਚ ਕਿਤੇ ਜਾ ਕੇ ਨਿਰਵੈਲ ਸਿੰਘ ਦਾ ਨਾਮ ਲੈ ਲਓ, ਤੁਹਾਨੂੰ ਹਰ ਕੋਈ ਦੱਸੂਗਾ ਵੀ ਨਿਰਵੈਲ ਸਿੰਘ ਨੇ ਕਿੰਨੀ ਮਿਹਨਤ ਕੀਤੀ ਇਸ ਪਾਰਟੀ ਲਈ।
ਹੁਣ ਫਿਰ ਤੁਸੀਂ ਆਜ਼ਾਦ ਉਮੀਦਵਾਰ ਵਜੋਂ ਕਿਹਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ?
ਅਹ ਸ਼- ਆਜ਼ਾਦ ਉਮੀਦਵਾਰ ਸ਼੍ਰੀ ਰਵਿੰਦਰ ਕੌਰ, ਵਾਈਫ ਆਫ ਪਤਨੀ ਹਰਭੇਜ ਅਹ, ਹਰਭੇਜ ਸਿੰਘ, ਉਹਨਾਂ ਨੂੰ ਉਤਾਰਿਆ ਗਿਆ ਜੀ।
ਹੂੰ ਵਾਰਡ ਦੇ ਵਿੱਚੋਂ ਜਦੋਂ ਤੁਸੀਂ ਚੋਣ ਪ੍ਰਚਾਰ ਤੇ ਨਿਕਲਦੇ ਹੋਵੋਗੇ, ਘਰ ਘਰ ਜਾਂਦੇ ਹੋਵੋਗੇ, ਕਿਹੋ ਜਿਹਾ ਰਿਸਪੌਂਸ ਹੈ, ਕਿਹੋ ਜਿਹਾ ਪਿਆਰ ਮਿਲਦਾ ਪਿਆ?
ਰਿਸਪੌਂਸ ਇਸ ਤਰ੍ਹਾਂ ਜੀ, ਲੋਕਾਂ ਨੂੰ ਦਿਲੋਂ ਹਮਦਰਦੀ ਆ, ਰਿਸਪੌਂਸ ਇਸ ਤਰ੍ਹਾਂ ਦਾ ਮਿਲ ਰਿਹਾ ਵਾ ਵੀ ਨਿਰਵੈਲ ਸਿੰਘ ਜੀ ਤੁਹਾਨੂੰ ਜੇ ਤੁਹਾਡੇ ਨਾਲ ਧੱਕਾ ਹੋਇਆ ਵਾ ਉਸ ਤੋਂ ਜ਼ਿਆਦਾ ਰਿਸਪੌਂਸ ਮਿਲੂਗਾ ਹੁਣੇ, ਪਹਿਲੇ ਨਾਲੋਂ ਵੀ ਜ਼ਿਆਦਾ, ਵੀ ਲੋਕਾਂ ਦੀ ਹਮਦਰਦੀ ਨੇ ਅਹ, ਪਤਾ ਵੀ ਇਹ ਨਿਰਵੈਲ ਸਿੰਘ ਮਿਹਨਤ ਕਰ ਰਿਹਾ ਵਾ।
ਹੂੰ
ਉਹ ਜਿੱਥੇ ਮੈਨੂੰ ਮੈਨੂੰ ਜਦੋਂ ਤੋਂ ਇਹ ਮਤਲਬ ਕਿ ਐਲਾਨ ਹੋਇਆ, ਮੈਨੂੰ ਫੋਨ ਆ ਰਹੇ ਹਰ ਘਰ ਦੇ ਵਿੱਚੋਂ, ਜਿਹੜੇ ਮੇਰੇ ਨ- ਜਾਂ ਦੋਸਤ ਆ ਜਾਂ ਜਿਹੜੇ ਮੇਰੇ ਦੇ ਦੇ ਕਹਿੰਦੇ ਵੀ ਤੇ ਜੇ ਤੈਨੂੰ ਟਿਕਟ ਨਹੀਂ ਮਿਲੀ, ਜਿਹੜਾ ਵੀ ਉਮੀਦਵਾਰ ਤੂੰ ਉਤਾਰੇਂਗਾ ਅਸੀਂ ਉਹਦੇ ਨਾਲ ਹੋਵਾਂਗੇ।
ਇਸ ਤਰ੍ਹਾਂ ਪਾਰਟੀ ਦਾ ਨੁਕਸਾਨ ਨਹੀਂ ਹੋਵੇਗਾ ਕਿ ਜਿੱਦਾਂ ਤੁਸੀਂ ਆਜ਼ਾਦ ਉਮੀਦਵਾਰ ਅ, ਅ, ਜਿਹੜਾ ਕੈਂਡੀਡੇਟ ਹੈ ਉਹ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ?
ਨੁਕਸਾਨ ਜੀ, ਜਦੋਂ ਉਹਨਾਂ ਨੇ ਟਿਕਟ ਦਿੱਤੀ ਉਦੋਂ ਨਹੀਂ ਉਹਨਾਂ ਸੋਚਿਆ ਵੀ ਨੁਕਸਾਨ ਹੋਏਗਾ, ਨਾਲੇ ਅੱਛਾ, ਮ- ਸਾਡਾ ਅ, ਸਾਨੂੰ ਵੀ ਪਤਾ ਲੱਗ ਜੂ ਅਸੀਂ ਕਿੱਥੇ ਕੁ ਸਟੈਂਡ ਕਰਦੇ ਹਾਂ।
ਹੂੰ ਹੂੰ
ਜੇ ਪਾਰਟੀ ਨੇ ਸਾਡੇ ਨਾਲ ਕੀਤਾ ਵਾ, ਅਸੀਂ ਪਾਰਟੀ ਨੂੰ ਫਿਰ ਪਤਾ ਲੱਗ ਜਾਏਗਾ ਵੀ ਨਿਰਵੈਰ ਸਿੰਘ ਜਾਂ ਮੇਰੀ ਟੀਮ ਕਿੱਥੇ ਕੁ ਸਟੈਂਡ ਕਰਦੀ ਹੈ।
ਤੇ ਨਿਰਵੈਲ ਸਿੰਘ ਨੂੰ ਕੋਈ ਮਨਾਉਣ ਨਹੀਂ ਅਜੇ ਤੱਕ ਆਇਆ? ਕਿਉਂਕਿ ਅ, ਕਾਫੀ ਨਾਲ ਦੇ ਇਸ ਟਾਈਮ ਤੇ ਅ, ਕੈਪਟਨ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਵੀ ਰੁੱਸਿਆਂ ਨੂੰ ਮਨਾਉਣ ਅ, ਲੱਗੇ ਹੋਏ ਨੇ। ਕੋਈ ਤੁਹਾਡੇ ਵੱਲ ਵੀ ਕੋਈ ਅਜੇ ਤੱਕ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਹੈ ਕਿ ਨਹੀਂ?
ਮੇਰੇ ਤੱਕ ਪਹੁੰਚ ਮੈਨੂੰ ਮਤਲਬ ਕਿ ਫੋਨਾਂ ਤੇ ਵੀ, ਅਹ, ਜਿਹੜੇ ਮਤਲਬ ਕਿ ਵਾਰਡ ਇੰਚਾਰਜ ਜਾਂ ਦੂਜੇ ਨੇ ਉਹਦੇ ਤੇ ਹੈਗੇ ਆ, ਤਾਂ ਉਹਨਾਂ ਸਾਰੇ ਜਣਿਆਂ ਨੇ ਕਿਹਾ ਵਾ, ਪਰ ਮੈਂ ਇਹ ਉੱਥੇ ਹੀ ਪਹਿਲਾਂ ਜਦੋਂ ਟਿਕਟ ਦਿੱਤੀ ਸੀ ਮੈਂ ਉੱਥੇ ਹੀ ਫੈਸਲਾ ਕਰ ਲਿਆ ਸੀ ਵੀ ਜੇ ਤੁਸੀਂ ਟਿਕਟ ਇਸ ਇ- ਇੱਧਰ ਦੇ ਦਿੱਤੀ ਤੇ ਫਿਰ ਮੈਂ ਨਹੀਂ ਨਾਲ ਤੁਰੂੰਗਾ।
ਹੂੰ
ਮੈਂ ਤਾਂ ਉੱਥੇ ਦੇ ਜਵਾਬ ਦੇ ਆਇਆ ਸਰ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਫਿਰ ਵਾਰਡ ਨੰਬਰ ਗਿਆਰਾਂ ਦੇ ਲੋਕਾਂ ਨੂੰ ਲਾਸਟ ਤੇ ਕੀ ਮੈਸੇਜ ਰਹੇਗਾ?
ਵਾਰਡ ਅ, ਨੰਬਰ ਗਿਆਰਾਂ ਦੇ ਲੋਕਾਂ ਨੂੰ ਇਹੋ ਮੈਸੇਜ ਰਹੂਗਾ ਵੀ ਜੇ ਨਿਰਵੈਲ ਸਿੰਘ ਸਹੀ ਹੈ ਤਾਂ ਨਿਰਵੈਲ ਸਿੰਘ ਨਾਲ ਤੁਰਨਾ ਪਊਗਾ, ਹੋਰ ਕੀ ਹੈ। ਇਹੋ ਮੈਸੇਜ ਵੀ ਲ- ਲੋਕ ਉਸ ਬੰਦੇ ਦਾ ਸਾਥ ਦਿੰਦੇ ਆ ਜੋ ਬੰਦਾ ਅ, ਜਿਹਨੇ ਮਿਹਨਤ ਕੀਤੀ ਹੁੰਦੀ ਆ। ਲੋਕ ਏਡੇ ਨਹੀਂ ਹੈਗੇ ਵੀ ਐਵੇਂ ਕਿਸੇ ਦੇ ਮਗਰ ਲੱਗ ਕੇ ਵੋਟ ਪਾ ਦੇਣਗੇ।
ਅ, ਨਿਰਵੈਲ ਸਿੰਘ ਜੀ, ਕੱਲ ਨੂੰ ਇਹ ਜਿਹੜੀ ਅ, ਵਾਰਡ ਨੰਬਰ ਗਿਆਰਾਂ ਦੀ ਜਿਹੜੀ ਸੀਟ ਹੈ, ਇਹ ਤੁਸੀਂ ਜਿੱਤ ਲੈਂਦੇ ਜੋ, ਜਿੱਤ ਕੇ ਵੀ ਫਿਰ ਪਾਰਟੀ ਦੀ ਝੋਲੀ 'ਚ ਸੀਟ ਪਾਓਗੇ?
ਇਹ ਫੈਸਲਾ ਪਤਾ ਕੀ ਹੈ, ਮੈਂ ਇਕੱਲਾ ਨਹੀਂ ਕਰ ਸਕਦਾ। ਇਹ ਫੈਸਲਾ ਜਦੋਂ ਮਤਲਬ ਕਿ ਪਾਰਟੀ ਦੇ ਅਹ, ਸਾਰੇ ਮੇਰੀ ਟੀਮ ਵਰਕ ਜਿਹੜੇ ਮੇਰੇ ਨਾਲ ਤੁਰੇ, ਮੇਰੇ ਭਰ- ਭਰਾ, ਇਹ ਉਹ ਫੈਸਲਾ ਉਹ- ਉਸ ਤੋਂ ਬਾਅਦ ਲਿਆ ਜਾਊਗਾ ਜੀ।
ਕਿਹੜੇ ਮੁ- ਮੁੱਦਿਆਂ ਤੇ, ਕਿਹੜੇ ਉਹਨਾਂ ਕੰਮਾਂ ਦੇ ਆਧਾਰ ਤੇ ਜਿਹੜੀ ਚੋਣ ਹੈ ਤੁਹਾਡੇ ਵੱਲੋਂ ਲੜੀ ਜਾ ਰਹੀ ਹੈ?
ਮੇਰੀ ਇਹੋ ਹੀ ਹੈ ਵੀ ਮੈਂ ਅਹ, ਮਿਹਨਤ ਦੇ ਆਧਾਰ ਤੇ ਮੈਂ ਕੰਮ ਅਹ, ਜਿਹੜੇ ਕਰਾਏ ਆ, ਮੈਂ ਬਾਕੀ ਲੋ- ਲੋਕਾਂ ਨਾਲ ਵਾਅਦਾ ਕਰੂੰਗਾ ਵੀ ਜਿਹੜੇ ਕੰਮ ਰਹਿੰਦੇ ਆ ਉਹ ਹੋਣਗੇ।
ਠੀਕ ਹੈ ਜੀ। ਅ, ਸੋ ਕਿਉਂਕਿ ਜਿਹੜੇ ਲੋਕ ਨੇ, ਇਹਨਾਂ ਦੇ ਛੋਟੇ ਛੋਟੇ ਮਸਲੇ ਹੁੰਦੇ ਨੇ, ਕਿਸੇ ਦਾ ਰਾਸ਼ਨ ਵਾਲਾ ਕਾਰਡ ਕੱਟਿਆ ਗਿਆ, ਕਿਸੇ ਦੀ ਬੁਢਾਪਾ ਪੈਨਸ਼ਨ ਲੱਗਣ ਵਾਲੀ ਹੈ ਜਾਂ ਕਿਸੇ ਦੀ ਵਿਧਵਾ ਪੈਨਸ਼ਨ ਲੱਗਣ ਵਾਲੀ ਹੈ। ਛੋਟੇ ਛੋਟੇ ਮਸਲੇ ਹੁੰਦੇ ਨੇ ਜਿਹੜੇ ਲੋਕ ਆਪਣੇ ਜਿਹੜੇ ਨੇ ਉਹ ਲੈ ਕੇ ਐਮਸੀ ਦੇ ਕੋਲ, ਅ, ਮੋਹਤਬਰ ਦੇ ਕੋਲ ਲੈ ਕੇ ਅ, ਜ- ਅ, ਜਾਂਦੇ ਨੇ। ਤੁਹਾਡੇ ਤੱਕ ਜਿਹੜੇ ਲੋਕ ਨੇ ਉਹ ਆਉਣ ਆਉ- ਆਉਂਦੇ ਵੀ ਹੋਣਗੇ ਤੇ ਉਹਨਾਂ ਦੇ ਕਿੰਨੇ ਕੁ ਮਸਲੇ ਜਿਹੜੇ ਹੱਲ ਆ ਤੁਸੀਂ ਹੁਣ ਤੱਕ ਕਰਵਾਏ ਨੇ?
ਹਾਂਜੀ। ਮੈਂ ਕਿਹਾ ਵੀ ਐ- ਇਹੋ ਜਿਹਾ ਕੋਈ ਮਸਲਾ ਨਹੀਂ ਹੈ ਜਿਹੜਾ ਮਤਲਬ ਕਿ ਰਹਿ- ਰਹਿੰਦਾ, ਸਾਰੇ ਮਸਲੇ ਹੀ ਹੱਲ ਕਰਾਏ ਆ। ਕਿਸੇ ਦੀ ਪੈਨਸ਼ਨ ਲੱਗਣੀ ਹੈ, ਕਿਸੇ ਦੀ ਅਹ, ਬਾ- ਇੱਥੇ ਬਾਲਿਆਂ ਦੇ ਛੱਤਿਆਂ ਦੇ ਪੈਸੇ ਪਾਣੇ ਸੀ, ਉਹ ਸਾਰਾ ਹੀ ਅਹ, ਕਿਸੇ ਜੇ ਸੀਵਰ ਦਾ ਸਮੱਸਿਆ ਸੀ ਜੀ, ਤੇ ਜੇ ਕੋਈ ਮਤਲਬ ਕਿ ਜਿਹਨੂੰ ਵੀ ਜਿਸ ਦੀ ਲੋੜ ਹੈ, ਹਸਪੀਟਲ ਦੇ ਵਿੱਚ ਕਿਸੇ ਚੀਜ਼ ਦੀ ਲੋੜ ਆ, ਮੈਂ ਉੱਥੇ ਜਾਂਦਾ ਰਿਹਾ ਉਹਨਾਂ ਦੇ ਨਾਲ।
ਅੱਛਾ ਜੀ।
ਕਿਸੇ ਨੂੰ ਖੂਨ ਦੀ ਲੋੜ ਆ, ਜੋ ਵੀ ਮਤਲਬ ਕਿ ਇਹ ਕੋਈ ਅਜੇ ਤੱਕ ਇਹੋ ਜਿਹਾ ਮੇਰੇ ਕੋਲ ਸ਼ਖਸ ਨਹੀਂ ਆਇਆ ਜਿਹੜਾ ਮੈਨੂੰ ਮੇਰੇ ਬਾਰੇ ਕੋਈ ਕਵੇ ਵੀ ਨਿਰਵੈਲ ਸਿੰਘ ਨੇ ਇਹ ਕੰਮ ਨਹੀਂ ਕੀਤਾ।
ਅ, ਕਿਸੇ ਟਾਈਮ ਤੇ ਨਾ ਗਲੀ ਮਹੱਲੇ ਦੇ ਵਿੱਚ ਅ, ਲੜਾਈਆਂ ਵੀ ਹੋ ਜਾਂਦੀਆਂ ਨੇ, ਕਿਉਂਕਿ ਇਹ ਸੁਭਾਵਿਕ ਹੀ ਆ ਕਿ ਇਹ ਇਹ ਨਾ ਹੋਵੇ ਕਿ ਨਿਰਵੈਲ ਸਿੰਘ ਨੇ ਅ, ਕਿਸੇ ਦੇ ਤੇ ਪਰਚਾ ਕਰਾਇਆ ਹੋਵੇ।
ਇਹ ਤੇ ਪਤਾ ਕੀ ਹੈ ਜੀ, ਇਹ ਇਹ ਮੈਂ ਤੇ ਇੱਕ ਦੂਜੀ ਟੀਮ ਹੈ, ਜਦੋਂ ਸਰਕਾਰ ਦੇ ਵਿੱਚ ਜਦੋਂ ਜਦੋਂ ਕੰਮ ਕਰਨਾ ਸ਼ੁਰੂ ਕੀਤਾ, ਇਹ ਮਿੱਤ ਅ, ਅ, ਜਿਹੜਾ ਮਿੱਤਭਾਵ ਰੱਖਿਆ ਹੀ ਨਹੀਂ ਕਿਸੇ ਨਾਲ।
ਹੂੰ। ਅੱਛਾ ਜੀ।
ਭਾਵੇਂ ਅਕਾਲੀ ਭਾਵੇਂ ਕਾਂਗਰਸੀ, ਕੋਈ ਵੀ ਮੇਰੇ ਕੋਲ ਆਇਆ, ਉਹਦਾ ਜੇ ਬ- ਇਹ- ਇਹ ਜੇ ਮੈਂ ਉਹ ਸੋਚ ਰੱਖਦਾ ਨਾ ਤੇ ਮੈਨੂੰ ਉਹ ਰਿਸਪੌਂਸ ਨਹੀਂ ਮਿਲਣਾ ਸੀ।
ਹੂੰ ਹੂੰ। ਠੀਕ ਹੈ।
ਜੇ ਮੈਂ ਅੱਜ ਇਸ ਅ, ਮ- ਅ, ਆਜ਼ਾਦ ਉਤਰੇ ਜਾਣ ਮੈਦਾਨ ਦੇ ਵਿੱਚ ਉਮੀਦਵਾਰ ਲੈ ਕੇ, ਮੈਨੂੰ ਇਹੋ ਮਾਣ ਆ ਕਿ ਮੈਂ ਅੱਜ ਆਜ਼ਾਦ ਉਮੀਦਵਾਰ ਨੂੰ ਜੇ ਮੈਂ ਕ- ਉਹ ਜਿੱਤੂਗਾ ਜਿੱਤੂਗਾ ਵੀ ਇਹ ਮੈਂ ਗਰੰਟੀ ਦਿੰਦਾ।
ਨਾਲ ਮਹੱਲਾ ਵਾਸੀ ਵੀ ਮੌਜੂਦ ਨੇ, ਅ, ਗੁਰਦੀਪ ਸਿੰਘ ਚਾਹਲ ਜੀ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਅ, ਕਰਾਂਗੇ। ਸਰ, ਜਿੱਦਾਂ ਪਾਰਟੀ ਨੇ ਅ, ਜਿਹੜੇ ਮਿਹਨਤਕਸ਼ ਕੈਂਡੀਡੇਟ ਸੀ, ਜਿਨ੍ਹਾਂ ਨੇ ਪਾਰਟੀ ਵਾਸਤੇ ਦਿਨ ਰਾਤ ਇੱਕ ਕੀਤਾ, ਉਹਨਾਂ ਨੂੰ ਟਿਕਟ ਨਾ ਦੇ ਕੇ
ਇੰਟਰਵਿਊ ਹੋਣ ਡਈ ਆ, ਇੰਟਰਵਿਊ ਹੋਣ ਡਈ ਆ।
ਤੇ ਹੋਰਾਂ ਨੂੰ ਟਿਕਟ ਦੇ ਦਿੱਤੀ ਜਿਨ੍ਹਾਂ ਦਾ ਆਧਾਰ ਵੀ ਨਹੀਂ ਹੈਗਾ ਸੀ, ਕਿੱਦਾਂ ਦੇਖਦੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਔਰ ਵਾਰਡ ਨੰਬਰ ਗਿਆਰਾਂ ਜਿਹੜਾ ਵਾ ਮੁਹੱਲਾ ਗੋਕਲਪੁਰਾ ਦੇ ਚ ਸਰਦਾਰ ਨਿਰਵੈਲ ਸਿੰਘ ਜੀ ਜਿਹੜੇ ਆ, ਉਹਨਾਂ ਨੇ ਰਾਤ ਦਿਨ ਆਮ ਆਦਮੀ ਪਾਰਟੀ ਵਾਸਤੇ ਬੜੀ ਮਿਹਨਤ ਕੀਤੀ, ਰਾਤ ਦਿਨ ਹੀ ਉਹਨਾਂ ਕੀਤੀ। ਉਹਨਾਂ ਨੇ ਵੇਖਿਆ ਵੀ ਕੋਈ ਦੂਜੀ ਵਿਰੋਧੀ ਪਾਰਟੀ ਦਾ ਬੰਦਾ ਵਾ ਜਾਂ ਕੋਈ ਕਾਂਗਰਸੀ ਆ ਜਾਂ ਕੋਈ ਅਕਾਲੀ ਆ ਜਾਂ ਕੋਈ ਹੋਰ ਪਾਰਟੀ ਦਾ ਬੰਦਾ ਵਾ, ਇਹਨਾਂ ਨੇ ਸਭ ਚੀਜ਼ਾਂ ਪਿੱਛੇ ਹਟਾ ਕੇ ਤੇ ਇਹਨਾਂ ਹਰ ਇੱਕ ਦਾ ਕੰਮ ਕੀਤਾ। ਔਰ ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਵਿੱਚ ਰਾਤ ਦਿਨ ਇਹਨਾਂ ਨੇ ਮੁਹੱਲੇ ਦਾ ਵੀ ਵਿਕਾਸ ਬੜਾ ਕਰਾਇਆ, ਜਿਸ ਤਰ੍ਹਾਂ ਸੀਵਰੇਜ ਦਾ ਕੰਮ ਹੋਇਆ, ਸਟਰੀਟ ਲਾਈਟਾਂ ਦਾ ਕੰਮ ਹੋਇਆ ਜਾਂ ਹੋਰ ਵੀ ਕਈ ਕੰਮ ਇਹਨਾਂ ਨੇ ਬੜੇ ਮਿਹਨਤ ਦੇ ਨਾਲ ਕਰਾਏ ਆ। ਰਾਤ ਦਿਨ ਇਹਨਾਂ ਆਪਣੇ ਘਰ ਦੇ ਕੰਮ ਕਾਰ ਛੱਡ ਕੇ ਤੇ ਲੋਕਾਂ ਦੇ ਕੰਮ ਕਰਾਏ ਆ। ਇੱਥੋਂ ਤੱਕ ਕਿ ਰਾਤ ਨੂੰ ਜੇ ਕਿਤੇ ਥਾਣੇ ਠਪਾਣੇ ਇਹਨਾਂ ਨੂੰ ਕੋਈ ਲੋੜ ਪੈਂਦੀ ਸੀ ਕਿਸੇ ਕਿਸੇ ਨੂੰ ਹੀ, ਤੇ ਇਹ ਰਾਤ ਨੂੰ ਹੀ ਉੱਥੇ ਜਾ ਕੇ ਉਹਨਾਂ ਨੂੰ ਬੱਚ- ਜਿਹੜਾ ਕੋਈ ਬੱਚਾ ਫੜਿਆ ਜਾਂਦਾ ਸੀ ਜਾਂ ਕੋਈ ਇਨਸਾਨ ਫੜਿਆ ਜਾਂਦਾ ਸੀ, ਉਹਨਾਂ ਨੂੰ ਉਹ ਲੈ ਕੇ ਆਉਂਦੇ ਸੀ ਔਰ ਮੁਹੱਲੇ ਦੇ ਵਿੱਚ ਬੈਠ ਕੇ ਲੋਕਾਂ ਦੇ ਫੈਸਲੇ ਕਰਾਉਂਦੇ ਸੀ।
ਵਾਰਡ ਨੰਬਰ ਗਿਆਰਾਂ ਦੇ ਲੋਕਾਂ ਨੂੰ ਕੀ ਮੈਸੇਜ ਰਹੇਗਾ?
ਵੇਖੋ ਜੀ, ਇਹ ਪਹਿਲੀ ਗੱਲ ਆ ਵੀ ਇੱਕ ਆਮ ਆਦਮੀ ਪਾਰਟੀ ਦਾ ਐਡਾ ਵੱਡਾ ਵਰਕਰ ਹੋਵੇ, ਜਿਨ੍ਹਾਂ ਦੀ ਬੜੀ ਮੁਹੱਲੇ ਦੇ ਵਿੱਚ ਸੇਵ ਹੋਵੇ, ਔਰ ਉਹਨੂੰ ਇੱਕ ਪਿਛਾਂਹ ਕਰਕੇ ਤੇ ਇੱਕ ਦੂਸਰੇ ਆਦਮੀ ਨੂੰ ਟਿਕਟ ਦੇ ਦੇਣੀ, ਇਹ ਬੜੀ ਨਮੋਸ਼ੀ ਦੀ ਗੱਲ ਆ। ਇਹ ਪਾਰਟੀ ਹਾਈ ਕਮਾਂਡ ਨੂੰ ਸੋਚਣਾ ਚਾਹੀਦਾ ਸੀ ਔਰ ਇੱਥੋਂ ਦੇ ਜਿਹੜੇ ਕਸ਼ਮੀਰ ਸਿੰਘ ਸੋਹਲ ਐਮਐਲਏ ਆ, ਉਹ ਉਹਨਾਂ ਨੂੰ ਵੀ ਪਤਾ ਸੀ ਵੀ ਇਹ ਰਾਤ ਦਿਨ ਬੜੀ ਮਿਹਨਤ ਕਰਦਾ ਵਾ, ਪਰ ਜਿਹੜਾ ਇਹਨੇ ਮਤਲਬ ਵੀ ਪਾਰਟੀ ਨੇ ਇਹਨੂੰ ਨਿਰਾਸ਼ਤਾ ਦਿੱਤੀ ਆ, ਉਸ ਨਿਰਾਸ਼ਤਾ ਦੇ ਕਰਕੇ ਅੱਜ ਇਹਨਾਂ ਆਜ਼ਾਦ ਬੀਬੀ ਰਵਿੰਦਰ ਕੌਰ ਨੂੰ ਨੂੰ ਜਿਹੜੀ ਉਹ ਟਿਕਟ ਜਿਹੜੀ ਉਹ ਦੇ ਕੇ ਤੇ ਇਹਨਾਂ ਨੇ ਇਹ ਸੋਚ ਮੁਹੱਲਾ ਜਿਹੜਾ ਵਾ ਉਹ ਸਾਰਾ ਤਕਰੀਬਨ ਹੀ ਨਿਰਵੈਲ ਸਿੰਘ ਨਾਲ ਆ ਔਰ ਜਿੰਨੀ ਵੀ ਟੀਮ ਆ ਵਰਕ ਉਹ ਸਾਰੇ ਨਾਲ ਆ। ਇਹ ਪੱਚੀ ਤੀਹ ਬੰਦੇ ਅਸੀਂ ਇੱਥੇ ਬੈਠੇ ਆ, ਉਹ ਵੀ ਇਹ ਸਾਥੀ ਜਿਹੜੇ ਇਹਦੀ ਕਮੇਟੀ ਜਿਹੜੀ ਆ ਟੀਮ ਵਰਕ ਆ ਔਰ ਉਹ ਨਾਲ ਆ ਸਾਰੇ ਸਾਥੀ।
ਮੁਹੱਲੇ ਵਾਸੀਆਂ ਨੂੰ ਕੀ ਉਮੀਦ ਅਹ, ਨਾਲ ਦੇ, ਅਮ, ਕੀ ਮੈਸੇਜ ਹੈ ਗਿਆਰਾਂ ਨੰਬਰ ਵਾਰਡ ਗਿਆਰਾਂ ਨੂੰ ਕੀ ਮੈਸੇਜ ਰਹੇਗਾ?
ਮੈਸੇਜ ਇਹ ਰਹੇਗਾ ਜੀ, ਨਿਰਵੈਲ ਸਿੰਘ ਨੇ ਰਾਤ ਦਿਨ ਬੜੇ ਮਿਹਨਤ ਨਾਲ ਕੰਮ ਕੀਤੇ ਆ ਔਰ ਲੋਕ ਚਾਹੁੰਦੇ ਸੀ ਵੀ ਇਹ ਸੀਟ ਜਿਹੜੀ ਆ ਇਹ ਅਜ- ਮਤਲਬ ਜਿਹੜੀ ਆ ਇਹ ਐਸਸੀ ਨਾ ਹੁੰਦੀ, ਜੇ ਬੀਸੀ ਹੁੰਦੀ ਤੇ ਉਹ ਨਿਰਵੈਲ ਸਿੰਘ ਨੂੰ ਲੋਕਾਂ ਨੇ ਆਜ਼ਾਦ ਹੀ ਉਮੀਦਵਾਰ ਚੁਣ ਦੇਣਾ ਸੀ, ਪਰ ਜਿਹੜਾ ਆ ਨਿਰਾਸ਼ਾ ਦਿੱਤੀ ਆਮ ਆਦਮੀ ਪਾਰਟੀ ਨਾਲ, ਆਮ ਆਦਮੀ ਪਾਰਟੀ ਨੇ ਦਿੱਤੀ ਆ, ਉਹਦੇ ਕਰਕੇ ਜਿਹੜਾ ਵਾ ਇਹ ਟਿਕਟ ਜਿਹੜੀ ਆ ਇਹਨਾਂ ਨੇ ਆਜ਼ਾਦ ਉਮੀਦਵਾਰ ਆਪਣਾ ਬੰਦਾ ਨੇ ਖੜਾ ਕੀਤਾ ਵਾ ਤੇ ਉਸ ਕਰਕੇ ਉਹ ਬੀਬੀ ਨੂੰ ਜਿਤਾਉਣ ਦੀ ਇਹਨੇ ਅ, ਮਿਹਨਤ ਕੀਤੀ ਮਿਹਨਤ ਕੀਤੀ ਆ। ਔਰ ਲੋਕ ਲੋਕ ਵੀ ਇਹਨੂੰ ਚਾਹੁੰਦੇ ਆ ਵੀ ਜਿਹੜਾ ਨਿਰਵੈਲ ਸਿੰਘ ਜਿਹੜਾ ਤੂੰ ਬੰਦਾ ਤੇ ਹੱਥ ਰੱਖੇਗਾ, ਜਿਹੜੀ ਬੀਬੀ ਤੂੰ ਅੱਗੇ ਕਰਿਆ ਕਰੇਗਾ, ਉਹੀ ਤੁਹਾਨੂੰ ਵੋਟਾਂ ਪਾਵਾਂਗੇ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਤੁਹਾਡੇ ਚੈਨਲ ਦੀ ਤੇ ਤੁਹਾਡੀ।
ਇਹ ਸਨ ਨਿਰਵੈਲ ਸਿੰਘ ਜੀ, ਜਿਨ੍ਹਾਂ ਨੇ ਨਾ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਮਿਹਨਤ ਕੀਤੀ ਹੈ, ਪਰ ਉਸ ਮਿਹਨਤ ਦਾ ਜਿਹੜਾ ਜਦੋਂ ਟਾਈਮ ਸੀ ਫਲ ਮਿਲਦਾ, ਪਰ ਫਲ ਮਿਲਿਆ ਨਹੀਂ। ਚਿਹਰੇ ਤੇ ਉਦਾਸੀ ਹੈ ਕਿ ਜਿਹੜੀ ਪਾਰਟੀ ਨੇ ਮੈਨੂੰ ਟਿਕਟ ਨਹੀਂ ਦਿੱਤੀ, ਪਰ ਉਹਨਾਂ ਨੇ ਇੱਕ ਮਨ ਬਣਾ ਲਿਆ, ਇਰਾਦਾ ਬਣਾ ਲਿਆ ਕਿ ਮੈਂ ਅ, ਉਮੀਦਵਾਰ ਉਤਾਰਾਂਗਾ ਚੋਣ ਮੈਦਾਨ ਦੇ ਵਿੱਚ। ਆਜ਼ਾਦ ਉਮੀਦਵਾਰ ਇਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ।
ਵਾਰਡ ਦੇ ਵਿੱਚੋਂ ਪਿਆਰ ਵੀ ਮਿਲਦਾ ਪਿਆ ਹੈ ਤੇ ਇੱਕ ਹੋਰ ਇਹਨਾਂ ਨੇ ਵਾਅਦਾ ਕੀਤਾ ਕਿ ਇਹ ਜਿਹੜੀ ਸੀਟ ਹੈ, ਇਹ ਮੈਂ ਜਿੱਤ ਕੇ ਪਾਰਟੀ ਨੂੰ ਵਿਖਾਵਾਂਗਾ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।